ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਬਰਾੜ ਡੇਅਰੀ ਫਾਰਮ ਮੋਗਾ ਤੇ ਜੀ। ਅੱਜ ਦੀ ਵੀਡੀਓ ਪਿੰਡ ਲੰਬ ਵਾਲੀ ਜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਦੋ ਨਗ ਲੈ ਕੇ ਆਂਦੇ ਆ ਜੀ, ਇੱਕ ਸੂਇਆ ਸਵਾਇਆ ਨਗ ਆ ਤੇ ਇੱਕ ਤੋਕੜ ਗੱਭਣ ਚੈੱਕ ਪਾਸ ਆ। ਮੇਰੀ ਸਪੈਸ਼ਲ ਬੇਨਤੀ ਹੈ ਵੀਰੇ, ਜੇ ਕੋਈ ਨਗ ਸੂਇਆ ਸਵਾਇਆ ਹੁੰਦਾ ਤਾਂ ਆਪਦੀ ਤੁਸੀਂ ਮਿਲਕਿੰਗ ਕਰ ਸਕਦੇ ਹੁੰਦੇ ਆ, ਤੇ ਜੇ ਕੋਈ ਗੱਭਣ ਨਗ ਹੁੰਦਾ ਤਾਂ ਆਪਦਾ ਪਾਸ ਕਰ ਸਕਦੇ ਹੁੰਦੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ,
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਬਾਈ ਜੀ ਆਪਣਾ ਲਵਲੀ, ਪਿੰਡ ਲੰਬ ਵਾਲੀ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ ਬਾਈ।
ਮੋਬਾਈਲ ਨੰਬਰ ਜੀ।
ਚੁਰਾਸੀ ਤਿੰਨ ਸੌ ਛਿਹੱਤਰ ਬਾਈ ਚਾਰ ਸੌ ਚੌਂਹਠ ਬਾਈ।
ਠੀਕ ਹੈ ਵੀਰੇ, ਦੋ ਨਗ ਆ ਜੀ ਅੱਜ।
ਹਾਂਜੀ ਬਾਈ ਜੀ।
ਇਧਰੋਂ ਸ਼ੁਰੂ ਕਰਦੇ, ਸੂਆ ਕਿੰਨਵਾਂ ਵੀਰੇ ਇਹ?
ਸੂਆ ਬਾਈ ਜੀ ਦੂਜਾ ਸੂਈ ਹੈ, ਸੂਈ ਨੂੰ ਵੀਹ ਕੁ ਮਿੰਟ ਹੀ ਹੋਇਆ ਜੀ।
ਠੀਕ ਆ, ਜੇਰ ਪੈਣੀ ਬਾਕੀ ਹੈ ਜੀ।
ਹਾਂਜੀ ਜੇ ਜੇਰ ਪੈਣੀ ਬਾਕੀ ਹੈ ਬਾਈ ਜੀ।
ਠੀਕ ਆ, ਬੱਚਾ ਕੀ ਦਿੱਤਾ ਵੀਰੇ?
ਬੱਚਾ ਵੱਛਾ ਜੀ ਮਗਰ।
ਠੀਕ ਹੈ ਜੀ, ਕੱਢਿਆ ਥੋੜਾ ਘਣਾ ਬੋਲਾ ਜੀ?
ਨਹੀਂ ਜੀ, ਹਜੇ ਹਜੇ ਕੁਛ ਨਹੀਂ ਕੱਢਿਆ ਜੀ।
ਹਜੇ ਕੁਛ ਨਹੀਂ ਕੱਢਿਆ ਜੀ। ਠੀਕ ਆ, ਥਣਾ ਦੀ ਗਾਰੰਟੀ ਹੈ ਜੀ।
ਸੂਈ ਹੈ ਹਾਂਜੀ, ਥਣਾ ਦੀ ਓਕੇ ਗਾਰੰਟੀ।
ਠੀਕ ਆ, ਮੇਨ ਗੱਲ ਵੀਰੇ ਸੀਲ ਸਲੱਗ।
ਹਾਂਜੀ ਬਿਲਕੁਲ ਜੀ, ਸੀਲ ਸਲਾਗਾ ਬਾਈ, ਜਿਵੇਂ ਮਰਜ਼ੀ ਬਾਈ, ਜਿਵੇਂ ਮਰਜ਼ੀ ਜੀ।
ਠੀਕ ਆ, ਜਿਵੇਂ ਕੋਈ ਮਰਜ਼ੀ ਬੈਠਾ ਰਹੇ ਜੀ, ਜਦੋਂ ਜੇਰ ਪੈ ਜੂਗੀ ਪ੍ਰੋਪਰ ਵੀਡੀਓ ਬਣਾ ਲਿਓ ਜੀ ਉਹਦੀ।
ਹਾਂ ਹਾਂਜੀ ਹਾਂਜੀ ਬਾਈ, ਹਾਂ ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਜਿਵੇਂ ਕੋਈ ਵੀਰੇ ਮਰਜ਼ੀ ਬੈਠਾ ਰਹੇ। ਕਿੰਨਾ ਕੁ ਪਿਆ ਜੂ ਦੁੱਧ ਜੀ
ਦੁੱਧ ਬਾਈ ਜੀ ਪਿਛਲੇ ਸੂਏ ਦਸ ਕਿਲੋ ਦਿੱਤਾ ਜੀ, ਬਾਰਾਂ ਤੇਰਾਂ ਖੁੱਲਾ ਪਿਆ ਜੀ ਬਾਈ ਜੀ।
ਐਤੀਅਰ ਸੇਵਾ ਦਾ? ਠੀਕ ਆ ਜੀ, ਤੋਰ ਕੇ ਦਿਖਾ ਦੀ ਵੀਰੇ। ਜੇ ਆ ਵੀਰੇ ਹਾਈਟ ਦੀ ਗੱਲ ਕਰਕੇ ਤਾਂ ਵੀਰੇ ਨਾਰਮਲ ਜੀ ਆ, ਤੁਸੀਂ ਵੱਡੀ ਨਹੀਂ ਮੰਨ ਸਕਦੇ, ਪਹਿਲਾਂ ਦੱਸ ਦਿੰਨੇ ਆ ਜੀ, ਚਾਹੇ ਨਾਰਮਲ ਮੰਨ ਲਓ ਚਾਹੇ ਛੋਟੀ ਮੰਨ ਲਓ ਜੀ, ਪਰ ਵਜਨ ਵਜੂਦ ਕਰਮ ਵਾਲੀ ਦਾ ਪੂਰਾ ਚੰਗਾ ਜੀ। ਦਸ ਕਿੱਲੋ ਪਿਛਲੇ ਸੂਏ ਦਾ ਰਿਕਾਰਡ ਆ, ਇੰਨਾ ਕੁ ਤਾਂ ਵੀਰੇ ਕਹਿੰਦਾ ਵੀ ਕੀ ਆ ਜਾਊਗੀ ਪਲੱਸ, ਬਾਕੀ ਸੇਵਾ ਸੰਭਾਲ ਦੇ ਸਿਰ ਤੇ ਆ ਵੀਰੇ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਬਾਕੀ ਵਜਨ ਵਜੂਦ ਪੂਰਾ ਚੰਗਾ, ਥੋੜਾ ਜਿਹਾ ਬੱਚੇ ਦਾ ਕਰਦੀ ਕਰਮ ਵਾਲੀ, ਤੇ ਸੀਲ ਸਲੱਗ ਦੀ ਗਾਰੰਟੀ ਆ। ਪਰ ਜਿਹੜਾ ਦੁੱਧ ਹੋਊਗਾ ਇਹਦਾ ਵੀਰੇ ਮੱਝਾਂ ਵਰਗਾ ਹੋਊ, ਐਨ ਫੈਟ ਆਊਗੀ ਚੰਗੀ, ਸੋਹਣਾ ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਨਿਖੜਮਾ ਹੱਥੀ ਚਵਾਈ ਵਾਲਾ, ਫੋੜ ਛਾਂਗ ਭੋਰਾ ਵੀ ਨਹੀਂ ਜੀ। ਬਾਕੀ ਹਾਈਟ ਦਾ ਅੰਦਾਜ਼ਾ ਤੁਸੀਂ ਬਾਈ ਦੇ ਹਿਸਾਬ ਨਾਲ ਲਾ ਲਿਓ ਜੀ। ਤੇ ਡਿਮਾਂਡ ਕੀ ਰਹਿਣ ਵਾਲੀ ਐਸ ਤੇ ਨੋ ਵੀਰ?
ਪੰਤਾਲੀ ਹਜ਼ਾਰ ਰੁਪਇਆ ਬਾਈ ਜੀ, ਮਾਨਤਾਨ ਹੋ ਜੂਗਾ।
ਹੋ ਜੂ ਮਾਨਤਾਨ ਜੀ ਪੰਤਾਲੀ ਹਜ਼ਾਰ ਜੀ।
ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ।
ਠੀਕ ਆ, ਪੰਤਾਲੀ ਹਜ਼ਾਰ ਰੁਪਏ ਚੋਂ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਤੇ ਜਿਹੜਾ ਦੋ ਨੰਬਰ ਨਾਗ ਆ, ਇਹਦਾ ਸੂਆ ਕਿੰਨਾ ਵੀਰੇ?
ਇਹਦਾ ਬਾਈ ਜੀ ਦੂਜਾ ਸੂਆ ਜੀ।
ਅਹ ਕਿੰਨੇ ਸਾ ਦੂਜੇ ਸੂਏ ਵਾਸਤੇ ਗੱਭਣ ਆ ਕਿ ਤੀਜੇ ਸੂਏ ਵਾਸਤੇ?
ਨਹੀਂ ਨਹੀਂ ਬਾਈ।
ਠੀਕ ਆ ਜੀ, ਦੂਜੇ ਸੂਏ ਵਾਸਤੇ ਗੱਭਣ ਆ ਜੀ।
ਹਾਂਜੀ, ਦੂਜੇ ਸੂਏ ਵਾਸਤੇ ਗੱਭਣ ਬਾਈ।
ਕਿੰਨੇ ਸਮੇਂ ਦੀ ਜੀ?
ਇਹ ਅੱਜ ਸੱਤ ਮਹੀਨੇ ਤੇ ਅੱਜ ਬਾਰਾਂ ਤੇਰਾਂ ਦਿਨਾਂ ਦੀ ਗੱਭਣ ਆ ਬਾਈ।
ਚੈੱਕ ਪਾਸ ਹੋ ਗਿਆ, ਦੁੱਧੋਂ ਡਰਾਈ ਹੈ ਜੀ।
ਹਾਂਜੀ ਹਾਂਜੀ ਬਾਈ। ਹਾਂਜੀ, ਦੁੱਧੋਂ ਡਰਾਈ ਬਾਈ।
ਠੀਕ ਹੈ, ਤੋਰ ਕੇ ਦਿਖਾ ਦਿਓ ਵੀਰੇ। ਸੱਤ ਮਹੀਨੇ ਤੇ ਬਾਰਾਂ ਤੇਰਾਂ ਦਿਨਾਂ ਦੀ ਗੱਭਣ ਚੈੱਕ ਪਾਸ ਆ ਵੀਰੇ। ਮੇਰੀ ਸਪੈਸ਼ਲ ਬੇਨਤੀ ਆ, ਤੁਸੀਂ ਆਪਦਾ ਪਰਸਨਲ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਓ ਤੇ ਬਾਈ ਦੇ ਘਰੋਂ ਤੁਸੀਂ ਚੈੱਕ ਪਾਸ ਕਰਵਾ ਕੇ ਲੈ ਜਾਓ। ਬਾਕੀ ਇਹ ਵੀ ਥੋੜਾ ਜਿਹਾ ਕ੍ਰੋਸ ਅੰਗ ਪੈ ਜਾਂਦਾ, ਦੁੱਧ ਇਹਦਾ ਵੀ ਸੰਘਣਾ ਹੋਊਗਾ, ਫੈਟ ਆਊਗੀ ਚੰਗੀ, ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਮਾ ਹੱਥੀ ਚਵਾਈ ਵਾਲਾ, ਛੋਟੀ ਛੋਟੀ ਸਿੰਗੀ ਜ਼ਰੂਰ ਆ, ਪਰ ਕਰਮ ਵਾਲੀ ਸੀਲ ਸਲੱਗ ਦੀ ਫੁੱਲ ਗਾਰੰਟੀ ਆ। ਇਹਦੀ ਡਿਮਾਂਡ ਵੀਰੇ ਜਾਇਜ਼ ਜੀ, ਜਿਹੜੇ ਲੈਣੇ ਹੀ ਆ ਜੀ ਉਹੀ ਦੱਸਿਓ।
ਇਹਦੀ ਬਾਈ ਜੀ ਬੱਤੀ ਹਜ਼ਾਰ ਰੁਪਇਆ ਜੀ, ਮਾਨਤਾਨ ਵਿੱਚੋਂ ਹੋ ਜੂ।
ਹੋ ਜੂ।
ਹਾਂਜੀ।
ਠੀਕ ਆ ਜੀ, ਇਹਦੀ ਡਿਮਾਂਡ ਬਾਈ ਕਹਿੰਦਾ ਬੱਤੀ ਹਜ਼ਾਰ ਰੁਪਈਆ ਵਿੱਚੋਂ ਥੋੜਾ ਘਣਾ ਮਾਣ ਤਾਨ ਹੋ ਜਾਊਗਾ ਜੀ। ਬਾਕੀ ਕੋਈ ਵੀ ਨਗ ਤੁਹਾਨੂੰ ਪਸੰਦ ਆਉਂਦਾ ਜੀ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ ਜੀ।